ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਭਰਾ, ਇਹ ਪਿੰਡ ਪੱਟੀ ਤਹਿਸੀਲ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਦਾ ਹੈ। ਨੇੜੇ ਇਹ ਸਤਲੁਜ ਦਰਿਆ ਦੇ ਰਹਿ ਜਾਂਦਾ, ਹਰੀਕੇ ਪੱਤਨ ਇੱਥੋਂ ਨੇੜੇ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ। ਵੀਡੀਓ ਪਹਿਲਾਂ ਵੀ ਤੁਹਾਨੂੰ ਦਿਖਾਈਆਂ ਤੇ ਅੱਜ ਫੇਰ ਤੁਹਾਨੂੰ ਇੱਕ ਵੀਡੀਓ ਦਿਖਾਉਣੀ ਹੈ ਜਿਹਦੇ 'ਚ ਚਾਰ ਗਾਵਾਂ ਗੱਭਣ ਦਿਖਾ ਦੂੰਗਾ, ਦੋ ਗਾਵਾਂ ਸੂਈਆਂ ਸਵਾਈਆਂ ਦਿਖਾਊਂਗਾ। ਸੂਈਆਂ ਸਵਾਈਆਂ ਦੋਨਾਂ ਗਾਵਾਂ ਨਾਲ ਬੱਚੇ ਵੱਛੀਆਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਜਿਹੜਾ ਤੁਹਾਨੂੰ ਜੱਚਦਾ ਉਹਦੀ ਤਸੱਲੀ ਕਰਨ ਦਾ ਹੱਕ ਹੈ। ਦੋ ਟਾਈਮ ਤਿੰਨ ਟਾਈਮ ਦੁੱਧ ਚੋਇਓ, ਜਿਹੜੇ ਸੂਏ ਵੇ ਪਸ਼ੂ ਹੈ, ਗੱਭਣਾਂ ਦੇ ਥਣ ਪਾਸ ਹੋ ਜਾਣਗੇ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ ਦੋਸਤੋ, ਤੇ ਪਹਿਲੇ ਨੰਬਰ ਤੇ ਸੂਈ ਸਵਾਈ ਗਾਂ ਤੋਂ ਇਸ ਵੀਡੀਓ ਦੀ ਸ਼ੁਰੂਆਤ ਕਰਾਂਗੇ। ਗੁਰਸਾਹਿਬ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ।
ਅੱਜ ਛੇ ਨਗ ਹੈ ਗੁਰਸਾਹਿਬ ਬਾਈ?
ਹਾਂਜੀ, ਛੇ ਵੈੜਾਂ ਹੈ ਜੀ, ਚਾਰ ਗੱਭਣਾਂ ਤੇ ਦੋ ਸੂਈਆਂ ਸਵਾਈਆਂ।
ਠੀਕ ਹੈ।
ਦੋ।
ਪਹਿਲੇ ਨੰਬਰ ਤੇ ਜਿਹੜੀ ਤੇਰੇ ਨਾਲ ਹੀ ਬੈਠ,
ਹਾਂਜੀ ਹਾਂਜੀ, ਇਹ ਤਾਜ਼ੀ ਸੂਈ ਆ, ਮਗਰ ਵੱਛੀ ਪਰਸੋਂ ਦੀ ਸੂਈ ਆ ਤੇ ਸਤਾਰਾਂ ਲੀਟਰ ਬੋਲੀ ਤੋਂ ਸਟਾਰਟਿੰਗ ਕੀਤੀ ਹੈ।
ਕੀ ਰੇਟ ਰਹੂਗਾ ਬਾਈ?
ਇਹ ਨੱਬੇ ਦੀ ਦੇ ਦਾਂਗੇ।
ਤੋਰ ਦਈਏ ਬਾਈ। ਦੋਸਤੋ, ਪਰਸੋਂ ਹੀ ਸੂਈ ਹੈ, ਸਤਾਰਾਂ ਲੀਟਰ ਬਾਈ ਕਹਿੰਦਾ ਵੀ ਬੌਲਾ ਹੋਊਗਾ ਇਹ ਥੱਲੇ, ਜਰਸੀ ਨਾਲ ਕ੍ਰਾਸ ਹੈ। ਢਾਂਚਾ ਤੁਸੀਂ ਦੇਖ ਲੈਣਾ, ਹਵਾਨਾ ਤੁਹਾਡੇ ਸਾਹਮਣੇ ਹੈ। ਵੀਡੀਓ ਬਿਲਕੁਲ ਸ਼ਾਮ ਦਾ ਟਾਈਮ ਆ, ਸਾਢੇ ਛੇ ਦੇ ਆਸ-ਪਾਸ ਦਾ, ਸੂਰਜ ਦੇ ਛਪਾ ਦਾ ਪੱਖ ਹੈ, ਪੂਰੀ ਭਰੀ ਵੀ ਹੁਣ ਤੁਸੀਂ ਇਹ ਵੈੜ ਦੇਖ ਰਹੇ ਹੋ। ਦੇਖੋ ਇਹਦਾ ਥਣ ਤੇ ਹਵਾਨਾ, ਬਾਕੀ ਰੰਗ ਰੂਪ ਇਹਦਾ ਵੀਡੀਓ 'ਚ ਦੇਖ ਲਓ ਤੁਸੀਂ। ਇਹਦਾ ਰੇਟ ਨੱਬੇ ਹਜ਼ਾਰ ਬਾਈ ਨੇ ਰੱਖਿਆ, ਬਾਕੀ ਮੌਕੇ ਤੇ ਮਾਨਤਾਨ ਹੋ ਜਾਂਦਾ ਹੁੰਦਾ। ਘੁਮਾ ਲਈ ਸਾਹਿਬ ਬਾਈ, ਇੱਧਰ ਨੂੰ ਲਿਆਈ, ਦੂਜੇ ਪਾਸੇ ਦੀ ਘੁਮਾਈ ਬਾਈ, ਚਲਾਏ ਨਾ ਅਗਲਾ ਬਸ।
ਦੋ।
ਸੋ ਦੋਸਤੋ, ਹੁਣ ਮੈਂ ਦੂਜੀ ਸਾਈਡ ਦਾ ਪੱਖ ਤੁਹਾਨੂੰ ਇਹਦੇ ਹਵਾਨੇ ਦਾ ਦਿਖਾ ਦਿੰਦਾ, ਤਾਂ ਕਿ ਜਿਹੜਾ ਵੀਰ ਦੂਰ ਤੋਂ ਵੀਡੀਓ ਦੇਖਦਾ ਉਹਨੂੰ ਕਲੀਅਰ ਪਸ਼ੂ ਦੀ ਸਮਝ ਆ ਜੇ। ਸੋ ਇਹਦਾ ਰੇਟ ਨੱਬੇ ਹਜ਼ਾਰ ਆ ਦੋਸਤੋ, ਤੇ ਇਹ ਤਾਜੀ ਸੂਈ ਵੀ ਵੈੜ ਤੁਹਾਨੂੰ ਦਿਖਾ ਰਹੇ ਹਾਂ। ਇਹਦੋਂ ਬਾਅਦ ਚ ਗੱਭਣ ਦਿਖਾਵਾਂਗੇ ਤੇ ਫਿਰ ਇੱਕ ਵੱਛੀ ਵਾਲੀ ਤੁਹਾਨੂੰ ਗਾਂ ਦਿਖਾਊਂਗਾ। ਸੋ ਇਹਦੇ ਨਾਲ ਵੱਛੀ ਜਿਹੜੀ ਇਹ ਆ, ਤੇ ਵੱਛੀ ਦਾ ਨਾੜੂਆ ਨਾਲ ਹੈ। ਹਾਲਾਂਕਿ ਜਿਹੜੇ ਮਹੀਨੇ ਜੇਠ ਹਾੜ ਦੇ ਹੁੰਦੇ, ਇਹਦੇ ਚ ਨਾੜੂਆ ਪਸ਼ੂ ਛੇਤੀ ਸੱਟ ਜਾਂਦਾ। ਸੋ ਇਹ ਵੱਛੀ ਇਹਦੇ ਨਾਲ ਹੈ। ਠੀਕ ਹੈ ਬਾਈ। ਗੁਰਸਾਹਿਬ ਬਾਈ, ਦੋ ਨੰਬਰ ਤੇ ਗੱਭਣ ਹੈ।
ਹਾਂਜੀ ਹਾਂਜੀ ਜਗਜੀਤ ਬਾਈ, ਇਹ ਗੱਭਣ ਵੈੜ ਬਹੁਤ ਚੰਗੀ ਰਿਕਾਰਡ ਵਾਲੀ, ਮਾਂ ਦਾ ਵੀ ਚੰਗਾ ਰਿਕਾਰਡ, ਚੁਤਾਲੀ ਪੰਤਾਲੀ ਲੀਟਰ ਦੀ ਜਿੱਥੋਂ ਲਈ ਆ।
ਹੂੰ
ਤੇ ਵੈੜ ਢਾਂਚਾ ਵੇਖ ਲਓ, ਛਿੱਗੀ ਆ ਜੀ, ਪਲੂਣੀ ਸੋਹਣੀ ਆ।
ਠੀਕ ਹੈ। ਕੀ ਰੇਟ ਰਹੂਗਾ ਇਹਦਾ?
ਇਹਦੀ ਇੱਕ ਪੰਜ ਦੀ ਦੇ ਦਾਂਗੇ।
ਇੱਕ ਲੱਖ ਤੇ ਪੰਜ ਹਜ਼ਾਰ ਰੇਟ ਆ ਦੋਸਤੋ। ਦੁੱਧ ਤੋਂ ਤੁਸੀਂ ਕਿੰਨਾ ਚੋਲੋਗੇ ਤੁਹਾਡੀ ਸਮਝ ਹੈ।
ਬਾਕੀ ਵੇਨਸ ਬਹੁਤ ਜ਼ਿਆਦੀਆਂ ਲੇਵੇ ਦੇ ਵਿੱਚ, ਬਹੁਤ ਚੈੱਕ ਵੀ ਕਰਾ ਦਿਓ।
ਸੋ ਇੱਕ ਲੱਖ ਤੇ ਪੰਜ ਹਜ਼ਾਰ ਇਹਦਾ ਰੇਟ ਬਾਈ ਨੇ ਰੱਖਿਆ। ਰੰਗ ਰੂਪ ਤੁਸੀਂ ਦੇਖ ਲਓ, ਹਵਾਨੇ ਤੇ ਨਾੜਾਂ ਚੰਗੀਆਂ ਤੇ ਹੱਥੀਂ ਚਵਾਈ ਵਾਲਾ ਇਹਦਾ ਥਣ, ਜੋ ਸਟਰਕਚਰ ਆ ਉਹ ਤੁਸੀਂ ਵੀਡੀਓ 'ਚ ਦੇਖ ਲਓ। ਸੋ ਫੇਰ ਇਹਨੂੰ ਦੇਖ ਲਓ। ਇਹ ਬਾਈ ਦੱਸਦਾ ਵੀ ਵਹੀਕਲ ਤੇ ਚੜ੍ਹਨ ਕਰਕੇ ਕਿਰਾਂ ਹਵਾਨਾ ਥੋੜਾ ਮੋੜ ਗਈ, ਅੱਜ ਹੀ ਆਈ ਹੈ।
ਇਹ ਜਗਜੀਤ ਬਾਈ ਡੇਢ ਸੌ ਕਿਲੋਮੀਟਰ ਤੋਂ ਆਈ ਸਫ਼ਰ ਕਰਕੇ, ਤੇ ਲੇਵਾ ਇਹਦੀ ਵੀਡੀਓ ਵਿਖਾ ਦਾਂਗੇ, ਇੰਨਾ ਲੇਵਾ ਭਰਿਆ ਹੋਇਆ ਸੀ ਲੇਵਾ ਦੇ।
ਅੱਛਾ, ਅੱਜ ਹੀ ਪਹੁੰਚੀ, ਅੱਜ ਹੀ ਆਈ ਹੈ।
ਹਾਂਜੀ ਹਾਂਜੀ
ਠੀਕ ਹੈ। ਸੋ ਬਾਕੀ ਤੁਸੀਂ ਕੱਲ ਤੱਕ ਵੀਡੀਓ ਜਦੋਂ ਦੇਖਦੇ ਹੋ ਦੁਬਾਰਾ ਵੀਡੀਓ ਮੰਗਾ ਸਕਦੇ ਹੋ ਬਾਈ ਤੋਂ। ਇੱਕ ਲੱਖ ਤੇ ਪੰਜ ਹਜ਼ਾਰ ਫਿਲਹਾਲ ਇਹਦਾ ਰੇਟ ਰੱਖਿਆ। ਦੋ ਨੰਬਰ ਤੇ ਤੁਹਾਨੂੰ ਇਹ ਦਿਖਾ ਰਹੇ ਹਾਂ।
ਤਿੰਨ ਨੰਬਰ ਤੇ ਜਿਹੜੀ ਗਾਂ ਦੋਸਤੋ, ਇਹ ਤਾਜੀ ਸੂਈ ਵੀ ਹੈ ਤੇ ਇਹਦੇ ਨਾਲ ਵੀ ਫੀਮੇਲ ਕਾਫ ਹੈ,
ਇਹ ਵੀ ਆ ਸੀਮਨ ਦੀ ਵੱਛੀ, ਮਗਰ ਵੱਛੀ ਵੇਖੋ ਜੀ ਕਿੱਡੀ ਸੋਹਣੀ ਬਿਊਟੀ ਦੇ ਵਿੱਚ ਹੈ।
ਸੋਹਣੀ ਵੱਛੀ ਹੈ ਦੋਸਤੋ। ਠੀਕ ਹੈ ਬਾਈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹ ਵੀ ਪਰਸੋਂ ਸੂਈ ਆ, ਇਹਦੇ ਥੱਲੇ ਵੀ ਸੋਲਾਂ ਸਤਾਰਾਂ ਲੀਟਰ ਬੋਲੀ ਆ।
ਠੀਕ ਹੈ, ਇਹਦਾ ਰੇਟ ਕੀ?
ਕੋਈ ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ ਬਿਆਨਾ ਪਾ ਕੇ।
ਠੀਕ ਹੈ, ਰੇਟ ਕੀ ਰਹੂਗਾ ਬਾਈ?
ਹਾਂਜੀ, ਇਹ ਪਚਾਸੀ ਦੀ ਦਾ।
ਤੋਰੀ ਰੇਟ ਪਚਾਸੀ ਹਜ਼ਾਰ ਹੈ, ਪਰਸੋਂ ਹੀ ਇਹ ਵੀ ਇਹਦੇ ਨਾਲ ਬੱਚਾ ਵੱਛੀ।
ਹਾਂਜੀ, ਪਰਸੋਂ ਸੂਈ ਹੈ। ਢਾਂਚਾ ਵੇਖੋ ਜੀ ਕਿੱਡਾ ਵਧੀਆ,
ਢਾਂਚਾ ਤੁਸੀਂ ਦੇਖ ਲਓ, ਦਰਮਿਆਨੇ ਕੱਦ 'ਚ ਹੈ, ਬਾਹਲਾ ਵੱਡਾ ਕੱਦ ਨਹੀਂ, ਪਰ ਹਵਾਨਾ ਸਾਫ ਸੁਥਰਾ। ਦੁੱਧ ਸੋਲਾਂ ਲੀਟਰ ਇਸ ਟਾਈਮ ਬਾਈ ਕਹਿੰਦਾ ਵੀ ਚੋ ਕੇ ਲੈ ਲੈ ਜਿਹੜਾ ਭਰਾ ਖਰੀਦਣਾ ਚਾਹੁੰਦਾ।
ਬੋਲੀ ਦੇ ਵਿੱਚ ਹੀ ਅਜੇ ਪਰਸੋਂ ਹੀ ਸੂਈ ਆ।
ਬੰਦ ਦੇ ਬਾਈ। ਹਾਈਟ ਦੀ ਜੱਜਮੈਂਟ ਦੱਸੋ, ਕਿਉਂਕਿ ਬਾਈ ਸਾਹਿਬ ਨੇ ਸਾਰੇ ਪਸ਼ੂਆਂ ਦੇ ਨਾਲ ਇਕੱਲੇ ਵੀਰ ਨਹੀਂ ਤੁਰਨਾ ਹੈ, ਤਾਂ ਤੁਸੀਂ ਅੰਦਾਜ਼ਾ ਲਾ ਲਓਗੇ ਕਿਹੜੀ ਵੈੜ ਦਾ ਕੱਦ ਕਿੰਨਾ ਕੁ ਹੋ ਸਕਦਾ। ਇਹ ਤੋਂ ਬਾਅਦ 'ਚ ਤੁਹਾਨੂੰ ਇੱਕ ਜਰਸੀ 'ਚ ਪੈਂਦੀ ਵੈੜ ਦਿਖਾਉਣਾ ਹੈ। ਬਾਈ ਕੀ ਡਿਟੇਲ ਹੈ ਇਹਦੀ?
ਇਹ ਜੀ ਦੋ ਦੰਦ ਵੱਛੀ ਜੇ ਤੇ ਬਿਊਟੀ ਪੱਖੋਂ ਵੇਖੋ ਜੀ ਕਿੱਡੀ ਸੋਹਣੀ ਆ। ਤੇ ਬਾਕੀ ਆ ਜੀ ਵੇਖੋ ਦੋ ਦੇ ਦੰਦ ਪੁੱਟੇ ਹੀ ਆ ਵੱਛੀ ਨੇ।
ਉਹ ਦੋ ਦੰਦ ਦਾ ਦੱਸੋ।
ਹਾਂਜੀ,
ਠੀਕ ਹੈ, ਦੋ ਦੰਦ ਕੰਪਲੀਟ। ਬਾਈ ਕਿੰਨੇ ਕੁ ਦਿਨ ਲਊਗੀ, ਰੇਟ ਕੀ ਰਹੂਗਾ?
ਇਹ ਜੀ ਇਹਦੇ ਬਿਊਟੀ ਵੇਖੋ ਕਿੱਡੀ ਹੈ ਜੀ, ਢਾਂਚਾ ਵੀ ਬੜਾ ਵਧੀਆ। ਇਸ ਕੋ ਰੇਟ ਜੀ ਇਹ ਆਪਾਂ ਪਝੱਤਰ ਦੀ ਦੇ ਦਾਂਗੇ।
ਰੇਟ ਇਹਦਾ ਕੀ ਰੱਖੇਗਾ ਬਾਈ? ਠੀਕ ਹੈ, ਪਝੱਤਰ ਹਜ਼ਾਰ ਚ ਦੋਸਤੋ ਇਹ ਵੈੜ, ਜਰਸੀ ਬਰੀਡ ਹੈ, ਹਵਾਨਾ ਹਜੇ ਬਣਾਊਗੀ ਚੰਗਾ। ਲਿਆ ਬਈ ਰਿਵਰਸ। ਜਰਸੀ ਵੈੜਾਂ ਵਾਲੇ ਹਿਸਾਬ ਤੇ ਕੱਦ ਕਾਠ ਹੈ ਇਹਦਾ, ਉਹ ਤੁਸੀਂ ਦੇਖ ਲਓ ਜੀ, ਢਾਂਚਾ ਇਹਦਾ ਦੇਖ ਹੀ ਰਹੇ ਹੋ। ਦੋ ਦੰਦ ਕਨਫਰਮ ਹੈ, ਬਾਕੀ ਕੋਈ ਵੀ ਦੰਦ ਹਜੇ ਤੋੜਿਆ ਨਹੀਂਗਾ, ਦੋ ਦੰਦ ਕੰਪਲੀਟ ਹੈ ਇਹਦੇ। ਸੋ ਇਹ ਪਝੱਤਰ ਹਜ਼ਾਰ ਇਹਦਾ ਰੇਟ। ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ ਆ, ਥਣ ਹੱਥੀ ਚੁਆਈ ਵਾਲੇ ਆ, ਇਹ ਵੀ ਕ੍ਰਾਸ ਜਰਸੀ ਐਚ ਐਫ ਦੇ ਨਾਲ, ਜਿਹੜੀ ਪੰਜ ਨੰਬਰ ਤੇ ਹੈ ਬਾਈ।
ਹਾਂਜੀ ਹਾਂਜੀ, ਇਹ ਵੀ ਬੜੀ ਵਧੀਆ ਵੈੜ ਜੀ, ਵੇਖੋ ਜੀ ਥਣ ਲੇਵਾ ਕਿੱਡਾ ਕਾਗਜ਼ ਵਾਂਗੂ ਲੇਵਾ ਜੀ, ਢਿੱਲ ਢੁੱਲ ਵੇਖੋ ਕਿੱਡੀ ਵਧੀਆ।
ਠੀਕ ਹੈ, ਕਿੰਨੇ ਕੁ ਦਿਨ ਲਊ ਬਾਈ, ਰੇਟ ਕੀ ਰਹੂ?
ਇਹਦੇ ਜੀ ਤਿੰਨ ਚਾਰ ਦਿਨ ਬਾਕੀ, ਇਹ ਵੀ ਪਝੱਤਰ ਦੀ ਦੇ।
ਤੋਰ ਦੇ। ਪਝੱਤਰ ਹਜ਼ਾਰ ਚ ਇਹ ਮਿਲੂਗੀ ਦੱਸੋ, ਤਿੰਨ ਚਾਰ ਦਿਨ ਹਜੇ ਲੈ ਸਕਦੀ ਸੀ। ਤਿਆਰ ਵੈੜ ਚੰਗੀ ਹੈ, ਬਾਕੀ ਰੇਟ ਜਿਹੜਾ ਉਹ ਤੁਹਾਨੂੰ ਦੱਸਦਾ, ਪਾਸ ਤੁਸੀਂ ਆ ਕੇ ਕਰ ਲੈਣੀ। ਹਵਾਨਾ ਪਛਾਣ ਵੀ ਦੇਖੋ ਇਹਦਾ, ਸੀਲ ਸ਼ਰੀਫ ਹੈ ਵੈਸੇ। ਠੀਕ ਹੈ ਫਿਰ ਸਾਹਿਬ ਮੋੜ। ਸੋ ਇਹ ਪੰਜ ਨੰਬਰ ਦੇ ਉੱਤੇ ਤੁਹਾਨੂੰ ਦਿਖਾ ਰਹੇ ਹਾਂ ਤੇ ਪਝੱਤਰ ਹਜ਼ਾਰ ਇਹਦਾ ਰੇਟ ਬਾਈ ਨੇ ਰੱਖਿਆ।
ਰੇਟ ਫਿਕਸ ਨਹੀਂ ਹੁੰਦੇ, ਮਾਣ ਤਾਣ ਹੋ ਜਾਂਦਾ ਹੁੰਦਾ ਤੁਸੀਂ ਜਿਹੜਾ ਖਰੀਦਣਾ ਚਾਹੁੰਦੇ ਹੋ। ਜਿਹੜੀ ਛੇ ਨੰਬਰ ਤੇ ਲਾਸਟ ਉੱਤੇ ਦਿਖਾਉਣੀ।
ਹਾਂਜੀ, ਇਹ ਪਹਿਲਾਂ ਨਹੀਂ ਵੈੜ ਸੂਣੀ ਆ ਤੇ ਥੋੜੀ ਕ੍ਰੋਸ ਹੀ ਐਚ ਐਫ।
ਹੂੰ ਠੀਕ ਹੈ।
ਹਾਂਜੀ, ਤੇ ਇਹ ਵੀ ਸੱਤਰ ਦੀ ਦੇ ਦਾਂਗੇ।
ਕੀ ਰੇਟ ਰਹੂ ਬਾਈ? ਸੱਤਰ ਦੀ ਤੋਰੀ ਬਾਈ।
ਹਾਂਜੀ।
ਸੋ ਇਹ ਸੱਤਰ ਹਜ਼ਾਰ ਦੀ ਦੱਸੋ ਮਿਲੂਗੀ। ਸੂਆ ਇਹਦਾ ਪਹਿਲਾ ਹੈ, ਦਿਨ ਹਜੇ ਪੰਜ ਚਾਰ ਇਹ ਵੀ ਲੈ ਜੂਗੀ। ਗਰਮੀ ਦੀ ਰੁੱਤ ਹੈ, ਪਸ਼ੂ ਕਦੋਂ ਵੀ ਸੂ ਸਕਦਾ ਹੁੰਦਾ। ਸੱਤਰ ਹਜ਼ਾਰ ਇਹਦਾ ਭਾਅ ਬਾਈ ਨੇ ਰੱਖਿਆ। ਬਾਕੀ ਤੁਸੀਂ ਹਵਾਨਾ ਇਹਦਾ ਦੇਖ ਲਓ। ਸੋ ਇਹ ਛੇ ਗਾਵਾਂ ਦੋਸਤੋ ਅੱਜ ਵਿਕਰੀ ਵਾਲੀਆਂ ਦਿਖਾਉਣੀਆਂ ਸੀ। ਸੱਤਰ ਹਜ਼ਾਰ ਤੋਂ ਇਹ ਮੰਨ ਲਓ ਵੀ ਭਾਅ ਸ਼ੁਰੂ ਹੈ ਤੇ ਇੱਕ ਪੰਜ ਲਾਸਟ ਰੇਟ ਹੈ। ਸੰਨ ਦੇ ਭਾਅ ਪਝੱਤਰ ਤੇ ਪਚਾਸੀ ਵਾਲੇ ਹੈ। ਬਾਕੀ ਪਸ਼ੂ ਤੁਸੀਂ ਕੋਲ ਆ ਕੇ ਦੇਖੋ ਜਿਹੜਾ ਖਰੀਦਣਾ ਚਾਹੁੰਦੇ ਹੋ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ, ਇੱਥੇ ਤੁਸੀਂ ਕਾਲ ਕਰ ਲਿਓ। ਧੰਨਵਾਦ ਦੋਸਤੋ, ਅੱਜ ਦੀ ਇਸ ਵੀਡੀਓ ਨੂੰ ਦੇਖਣ ਵਾਸਤੇ ਬਹੁਤ ਬਹੁਤ ਮਿਹਰਬਾਨੀ ਤੁਹਾਡੀ।